ਉਹਨਾਂ ਸਾਰੇ ਇਲਾਕੇ ਨੇ ਪਹੁੰਚ ਕਰਕੇ ਇੱਥੇ ਸਹਿਯੋਗ ਦਿੱਤਾ ਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ ਪਿਛਲੀ 15 ਮਈ ਦਾ। ਤੇ ਫਿਰ ਸਰਕਾਰ ਨੇ ਜਿਹੜਾ ਕਨੈਕਸ਼ਨ ਦੀ ਜਿਹੜੀ ਲੋਕਾਂ ਦੀ ਮੁੱਖ ਮੰਗ ਸੀ ਇਲਾਕੇ ਦੀ, ਪਹਿਲਾਂ ਕਨੈਕਸ਼ਨ ਨੂੰ ਰੈਗੂਲਰ ਕਰੋ, ਤੋਂ ਬਾਅਦ ਜਿਹੜੀ ਕੋਈ ਸਮੱਸਿਆ ਦੀ ਗੱਲ ਅਸੀਂ ਸਰਕਾਰ ਨਾਲ ਬੈਠ ਕੇ ਟੇਬਲ ਤੇ ਕਰਾਂਗੇ। ਜਿਹੜੇ ਪਾਣੀ ਦੀ ਦਿੱਕਤ ਦੀ, ਬਿਜਲੀ, ਪੱਖੇ, ਏਸੀ, ਕੂਲਰ ਜਿਹੜੇ ਸੰਗਤਾਂ ਵੱਲੋਂ ਜੋ ਸਹੂਲਤਾਂ ਇਹਨਾਂ ਨੂੰ ਦਿੱਤੀਆਂ ਗਈਆਂ, ਉਹ ਬਿਜਲੀ ਦੇ ਬਿਨਾਂ ਪ੍ਰੋਵਾਈਡ ਨਹੀਂ ਹੋ ਰਹੀਆਂ। ਆਪਾਂ ਨੂੰ ਪਤਾ ਵੀ ਜਦੋਂ 2 ਘੰਟੇ ਵਾਸਤੇ ਸਾਡੇ ਘਰ 'ਚ ਬਿਜਲੀ ਚਲੇ ਜਾਵੇ ਤੇ ਸਾਡੇ ਬੱਚੇ ਤੇ ਬਜ਼ੁਰਗਾਂ ਵਾਸਤੇ ਸਾਨੂੰ ਕਿੰਨਾ ਐਫਰਟ ਲਾਉਣੀ ਪੈਂਦੀ।
ਤੇ ਬਿਜਲੀ ਬਹਾਲ ਹੋਣ ਦੀ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਤਾਂ ਇਹਨਾਂ ਪੁਰਾਣੀਆਂ ਦੇਖੋ ਜੀ ਚਿਹਰਿਆਂ ਤੇ ਅੱਜ ਚਿੱਟੇ ਕੱਪੜੇ ਪਾਏ ਨੇ, ਸਜ ਧਜ ਕੇ ਖੜੇ ਨੇ ਪੂਰਾ, ਇਹਨਾਂ ਨੂੰ ਖੁਸ਼ੀ ਹੈ ਸਾਰਿਆਂ ਨੂੰ, ਇਹਨਾਂ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤਾਂ ਮੈਂ ਹਾਂ ਖੁਸ਼ਬੂ। ਇਸ ਵੇਲੇ ਅਸੀਂ ਪ੍ਰਭ ਆਸਰਾ ਆਸ਼ਰਮ ਦੇ ਬਾਹਰ ਖੜੇ ਹਾਂ। ਪ੍ਰਭ ਆਸਰਾ ਹਰ ਕੋਈ ਜਾਣਦਾ ਹੈ ਕਿ ਇੱਥੇ ਜਿਹੜੇ ਲੋਕ ਅਪਾਹਜ ਨੇ ਉਹਨਾਂ ਨੂੰ ਇੱਥੇ ਆਸਰਾ ਦਿੱਤਾ ਜਾਂਦਾ ਹੈ। ਤੇ ਅੱਜ ਜਿਸ ਤਰੀਕੇ ਦੇ ਨਾਲ ਅਸੀਂ ਇੱਥੇ ਪਹੁੰਚੇ ਹਾਂ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਇੱਥੇ ਰਹਿੰਦੇ ਨੇ, ਜਿਨ੍ਹਾਂ ਨੂੰ ਇੱਥੇ ਆਸਰਾ ਦਿੱਤਾ ਜਾਂਦਾ ਹੈ, ਉਹ ਅੱਜ ਸਾਡੇ ਪਿੱਛੇ ਖੜੇ ਨੇ, ਨਾਲ ਕਿਸਾਨ ਜਥੇਬੰਦੀਆਂ ਵੀ ਨੇ ਤੇ ਨਾਲ ਸ਼ਮਸ਼ੇਰ ਜੀ ਜੋ ਇਸ ਆਸ਼ਰਮ ਦੀ ਦੇਖ ਰੇਖ ਜਿਨ੍ਹਾਂ ਦੇ ਕੋਲ ਹੈ, ਉਹ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਖੁਸ਼ੀ ਹੈ ਸਭ ਦੇ ਚਿਹਰਿਆਂ ਤੇ, ਹਿਊਮਨ ਚੇਨ ਬਣਾਈ ਜਾ ਰਹੀ ਹੈ। ਖੁਸ਼ੀ ਹੈ ਕਿਉਂਕਿ ਜੋ ਵੱਡਾ ਮੁੱਦਾ ਕੋਵਿਡ ਦੇ ਟਾਈਮ ਤੋਂ ਇਹਨਾਂ ਦਾ ਚੱਲ ਰਿਹਾ ਸੀ ਕਿ ਬਿਜਲੀ ਨੂੰ ਲੈ ਕੇ, ਬਿਜਲੀ ਦਾ ਬਿੱਲ ਕਰੀਬ 1 ਕਰੋੜ ਸੀ, 95 ਲੱਖ ਦਾ ਬਿੱਲ ਸੀ, ਉਸ ਨੂੰ ਬਹਾਲ ਕਰ ਦਿੱਤਾ ਗਿਆ। ਇਹ ਮੁੱਦਾ ਕਾਫੀ ਸਮੇਂ ਤੋਂ ਚੱਲ ਰਿਹਾ ਸੀ ਤਾਂ ਇੱਥੇ ਪ੍ਰਦਰਸ਼ਨ ਵੀ ਕੀਤਾ ਗਿਆ, ਹਾਈਵੇ ਵੀ ਜਾਮ ਕੀਤਾ ਗਿਆ ਸੀ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ। ਤੇ ਇਹ ਜੋ ਮੁੱਦਾ ਹੈ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਪਰ ਹੁਣ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਬਿਜਲੀ ਬਹਾਲ ਕਰ ਦਿੱਤੀ ਗਈ ਹੈ। ਉਹ ਜੋ 95 ਲੱਖ ਦਾ ਬਿੱਲ ਸੀ, ਹਾਲਾਂਕਿ ਸੋਲਰ ਪੈਨਲ ਜੋ ਨੇ ਇੱਥੇ ਲੱਗੇ ਹੋਏ ਨੇ ਆਸ਼ਰਮ ਦੇ ਵਿੱਚ, ਪਰ ਫਿਰ ਵੀ ਜੋ ਬਿੱਲ ਹੈ 95 ਲੱਖ ਆ ਰਿਹਾ ਸੀ, ਤਾਂ ਇੱਕ ਤੋਂ ਬਾਅਦ ਇੱਕ ਪੈਨਲਟੀ ਪੈ ਪੈ ਕੇ ਪੈ ਪੈ ਕੇ ਉਹ ਵੱਧਦਾ ਜਾ ਰਿਹਾ ਸੀ, ਜਿਸ ਤੋਂ ਬਾਅਦ ਹੁਣ ਜੋ ਹੈ ਉਸ ਨੂੰ ਬਹਾਲ ਕਰ ਦਿੱਤਾ ਗਿਆ। ਤੇ ਅੱਜ ਕਾਫੀ ਜ਼ਿਆਦਾ ਖੁਸ਼ੀ ਹੈ ਇਹਨਾਂ ਦੇ ਚਿਹਰਿਆਂ ਤੇ, ਜਿਸ ਨੂੰ ਲੈ ਕੇ ਇਹ ਹਿਊਮਨ ਚੇਨ ਬਣਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਧੰਨਵਾਦ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਧਿਆਨ ਸਾਡੇ ਵੱਲ, ਸਾਡੀ ਸਮੱਸਿਆ ਵੱਲ ਦਿੱਤਾ ਤੇ ਉਹ ਸਮੱਸਿਆ ਹੱਲ ਹੋ ਗਈ ਹੈ। ਧੰਨਵਾਦ ਜੀ। ਖੁਸ਼ੀ ਦੇ ਵਿੱਚ ਜੋ ਨੇ ਧੰਨਵਾਦ ਕੀਤਾ ਜਾ ਰਿਹਾ, ਕਿਉਂਕਿ 3 ਮਹੀਨੇ ਜੇਕਰ ਪਿੱਛੇ ਦੀ ਗੱਲ ਕੀਤੀ ਜਾਏ ਤਾਂ ਪਿਛਲੇ 3 ਮਹੀਨੇ ਬਿਨਾਂ ਬਿਜਲੀ ਤੋਂ ਰਹੇ ਨੇ ਇੱਥੇ। ਬਿਜਲੀ ਜੋ ਹੈ ਕੱਟ ਕਰ ਦਿੱਤੀ ਗਈ ਸੀ, ਤਾਂ ਇੰਨੀ ਗਰਮੀ ਦੇ ਵਿੱਚ ਛੋਟੇ-ਛੋਟੇ ਬੱਚੇ, ਤੁਸੀਂ ਇਹ ਜੋ ਦੇਖ ਰਹੇ ਹੋ, ਇਹ ਨਿੱਕੇ ਨਿੱਕੇ ਬੱਚੇ ਵੀ ਇੱਥੇ ਇਸੇ ਤਰੀਕੇ ਰਹਿੰਦੇ ਸੀ, ਤਾਂ ਵਿਕਲਾਂਗ ਵੀ ਇੱਥੇ ਰਹਿੰਦੇ ਨੇ, ਕੁਝ ਜੋ ਸਰੀਰਕ ਤੌਰ ਤੇ ਆਪਣੇ ਆਪ ਨੂੰ ਨਹੀਂ ਸਾਂਭ ਸਕਦੇ ਉਹ ਲੋਕ ਇੱਥੇ ਰਹਿੰਦੇ ਨੇ, ਉਹਨਾਂ ਸਾਰਿਆਂ ਦਾ ਗਰਮੀ ਦੇ ਵਿੱਚ ਕੀ ਹਾਲ ਹੋਇਆ ਹੋਏਗਾ, ਤੁਸੀਂ ਸੋਚ ਸਕਦੇ ਹੋ। ਤੇ ਇੱਕ ਗੱਲ ਹੋਰ ਕਿ ਇਹ ਜੋ ਬੱਚੇ ਤੁਸੀਂ ਦੇਖ ਰਹੇ ਹੋ, ਕੁਝ ਬੱਚੇ ਸਕੂਲ ਵੀ ਜਾਂਦੇ ਨੇ, ਕੁਝ ਬੱਚੇ ਇੰਨੇ ਛੋਟੇ ਨੇ ਕਿ ਉਹਨਾਂ ਦਾ ਗਰਮੀ ਦੇ ਵਿੱਚ ਰਹਿਣਾ ਬਹੁਤ ਔਖਾ ਹੋ ਗਿਆ ਸੀ, ਤਾਂ ਉਹਨਾਂ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਵੀ ਕਾਫੀ ਮੁਸ਼ਕਲ ਆ ਰਹੀ ਸੀ। ਪਰ ਜੋ ਸ਼ਮਸ਼ੇਰ ਸਿੰਘ ਨੇ, ਜੋ ਉਹਨਾਂ ਨੇ ਇਸ ਕਦਰ ਇਹਨਾਂ ਬੱਚਿਆਂ ਦਾ ਸਾਥ ਦਿੱਤਾ, ਇਸ ਕਦਰ ਇਹਨਾਂ ਨੂੰ ਸਾਂਭਿਆ ਕਿ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ, ਤੇ ਅੱਜ ਸਾਰੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਾਂਗੇ ਉਹਨਾਂ ਦੇ ਕੋਲੋਂ, ਜਾਣਦੇ ਹਾਂ ਕਿ ਅੱਜ ਕਿੰਨੀ ਕੁ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਹੈ। ਅੱਜ ਜਿਸ ਤਰੀਕੇ ਦੇ ਨਾਲ ਜੇ ਦੇਖਿਆ ਜਾਵੇ ਤਾਂ ਕਾਫੀ ਜ਼ਿਆਦਾ ਗਰਮੀ ਵੀ ਹੈ, ਧੁੱਪ ਕੜਾਕੇ ਦੀ ਪੈ ਰਹੀ ਹੈ, ਪਰ ਫਿਰ ਵੀ ਕਿਸੇ ਦੇ ਚਿਹਰੇ ਤੇ ਇੱਕ ਵੀ ਸ਼ਿਕਨ ਤੱਕ ਨਹੀਂ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਕੋਲ, ਜਾਣਦੇ ਹਾਂ ਕਿ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ। ਕਰੋਨਾ ਦੇ ਟਾਈਮ ਤੋਂ ਲੈ ਕੇ ਇਹ ਮੁੱਦਾ ਲਟਕ ਰਿਹਾ ਸੀ। ਸੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਕੁਝ ਆਗੂ, ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਕਿਵੇਂ ਦਾ ਲੱਗ ਰਿਹਾ ਹੈ ਕਿ ਸਰ, ਜਿਸ ਤਰੀਕੇ ਦੇ ਨਾਲ ਕਰੋਨਾ ਦੇ ਸਮੇਂ ਤੋਂ ਇਹ ਮੁੱਦਾ ਲਟਕ ਰਿਹਾ ਸੀ, ਤਾਂ ਅੱਜ ਉਹ ਮੁੱਦਾ ਹੱਲ ਹੋ ਚੁੱਕਾ ਹੈ, ਕਰੀਬ 1 ਕਰੋੜ ਦਾ ਬਿੱਲ ਜੋ ਬਹਾਲ ਕਰ ਦਿੱਤਾ ਗਿਆ, ਬਿਜਲੀ ਬਹਾਲ ਹੋਈ ਹੈ, ਤਾਂ ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰੇ ਦਰਸ਼ਕਾਂ ਨੂੰ, ਅੱਜ ਅਸੀਂ ਪ੍ਰਭ ਆਸਰੇ ਕੁਰਾਲੀ ਇੱਥੇ ਮੌਜੂਦ ਹੈ। ਇੱਥੇ ਪਿਛਲੇ 3-4 ਮਹੀਨੇ ਤੋਂ ਲਗਾਤਾਰ ਜਿਹੜੀ ਬਿਜਲੀ ਦਾ ਕਨੈਕਸ਼ਨ ਡਿਸਕਨੈਕਟ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੀਤਾ ਹੋਇਆ ਸੀਗਾ, ਤੇ ਉਹ ਪਿਛਲੇ 4 ਮਹੀਨੇ ਤੋਂ ਪਤਾ ਵੀ ਲਗਾਤਾਰ ਜਿਹੜੀ ਪ੍ਰਭ ਆਸਰਾ ਦੀ ਮੈਨੇਜਮੈਂਟ ਹੈ, ਉਹ ਸਰਕਾਰ ਨਾਲ ਰਾਬਤਾ ਸਾਧ ਰਹੀ ਸੀ, ਲੇਕਿਨ ਉਹ ਜਿਹੜੀ ਉਹ ਸਰਕਾਰ ਵੱਲੋਂ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਸੀਗਾ ਮਿਲਿਆ। ਇਹ ਇਹਨਾਂ ਦੀ ਜਿਹੜੀ ਸੰਸਥਾ ਦੇ ਮੁਖੀ ਨੇ ਸਾਰੀ ਇਲਾਕੇ ਦੇ ਵਿੱਚ ਜਿਹੜੇ ਇਲਾਕੇ ਦੇ ਪ੍ਰਬੰਧ ਨੇ, ਲੀਡਰ ਨੇ, ਰਾਜਨੀਤਿਕ, ਧਾਰਮਿਕ, ਸਮਾਜ ਸੇਵੀ, ਕਿਸਾਨ ਜਥੇਬੰਦੀਆਂ ਨੇ, ਸਾਰਿਆਂ ਦੇ ਧਿਆਨ 'ਚ ਮੁੱਦਾ ਲਿਆਂਦਾ। ਉਹਨਾਂ ਸਾਰੇ ਇਲਾਕੇ ਨੇ ਪਹੁੰਚ ਕਰਕੇ ਇੱਥੇ ਸਹਿਯੋਗ ਦਿੱਤਾ ਤੇ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀਗਾ ਪਿਛਲੀ 15 ਮਈ ਦਾ। ਲੇਕਿਨ ਸਰਕਾਰ ਦੇ ਪ੍ਰਸ਼ਾਸਨ ਵਿੱਚ ਜਿਹੜਾ ਉਹ ਇਨਵੋਲਵ ਹੋ ਗਿਆ। ਉਹਨਾਂ ਨੇ ਜਿਹੜਾ 15 ਤਰੀਕ ਨੂੰ ਸਮਾਂ ਦਿੱਤਾ ਸੀਗਾ, ਉਹ ਕਹਿੰਦੇ ਵੀ ਸਾਨੂੰ ਕੁਝ ਦਿਨ ਦਾ ਸਮਾਂ ਦਿਓ, ਅਸੀਂ ਜਿਹੜੀ ਤੁਹਾਡੀ ਸਮੱਸਿਆ ਇਹਦਾ ਸਮਾਧਾਨ ਕਰਦੇ ਹਾਂ। ਤੇ ਫਿਰ ਸਰਕਾਰ ਨੇ ਜਿਹੜਾ ਕਨੈਕਸ਼ਨ ਦੀ ਜਿਹੜੀ ਲੋਕਾਂ ਦੀ ਮੁੱਖ ਮੰਗ ਸੀ ਇਲਾਕੇ ਦੀ, ਪਹਿਲਾਂ ਕਨੈਕਸ਼ਨ ਨੂੰ ਰੈਗੂਲਰ ਕਰੋ, ਤੋਂ ਬਾਅਦ ਜਿਹੜੀ ਕੋਈ ਸਮੱਸਿਆ ਦੀ ਗੱਲ ਅਸੀਂ ਸਰਕਾਰ ਨਾਲ ਬੈਠ ਕੇ ਟੇਬਲ ਤੇ ਕਰਾਂਗੇ। ਸੋ ਕਨੈਕਸ਼ਨ ਜਿਹੜਾ ਸਰਕਾਰ ਨੇ ਬਹਾਲ ਕਰਤਾ, ਉਹਦੀ ਖੁਸ਼ੀ 'ਚ ਅੱਜ ਜਿਹੜੇ ਬੱਚੇ ਨੇ, ਜਿਹੜੇ ਇੱਥੇ ਪੁਰਾਣੀ ਲਾਵਾਰਸ ਰਹਿੰਦੇ ਨੇ, ਉਹ ਆਪਣੀ ਖੁਸ਼ੀ ਜਿਹੜੀ ਹੈ ਸਾਂਝੀ ਕਰ ਰਹੇ ਵੀ ਸਾਨੂੰ ਜਿਹੜੇ ਪਾਣੀ ਦੀ ਦਿੱਕਤ ਸੀ, ਬਿਜਲੀ, ਪੱਖੇ, ਏਸੀ, ਕੂਲਰ, ਜਿਹੜੇ ਸੰਗਤਾਂ ਵੱਲੋਂ ਜੋ ਸਹੂਲਤਾਂ ਇਹਨਾਂ ਨੂੰ ਦਿੱਤੀਆਂ ਗਈਆਂ, ਉਹ ਬਿਜਲੀ ਦੇ ਬਿਨਾਂ ਪ੍ਰੋਵਾਈਡ ਨਹੀਂ ਹੋ ਰਹੀਆਂ। ਉਹਨਾਂ ਦੀ ਖੁਸ਼ੀ ਜਿਹੜੀ ਅੱਜ ਬੱਚੇ ਉਹ ਸਾਂਝੀ ਕਰ ਰਹੇ ਨੇ।
ਜੀ, ਤੇ ਉਹ 3-4 ਮਹੀਨੇ ਕਿਵੇਂ ਦੇ ਰਹੇ ਜਦੋਂ ਬਿਜਲੀ ਨਹੀਂ ਸੀ ਹੁੰਦੀ? ਬੱਚੇ, ਛੋਟੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਕਿਵੇਂ ਦਾ ਉਹ ਸਮਾਂ ਰਿਹਾ?
ਦੇਖੋ, ਅਸੀਂ ਸਾਰੇ ਬੱਚਿਆਂ ਵਾਲੇ ਆ, ਬਜ਼ੁਰਗਾਂ ਵਾਲੇ ਆ, ਤੁਸੀਂ ਵੀ ਸਾਰੇ, ਆਪਾਂ ਨੂੰ ਪਤਾ ਵੀ ਜੇ 2 ਘੰਟੇ ਵਾਸਤੇ ਸਾਡੇ ਘਰ 'ਚ ਬਿਜਲੀ ਚਲੇ ਜਾਵੇ ਤੇ ਸਾਡੇ ਬੱਚੇ ਤੇ ਬਜ਼ੁਰਗਾਂ ਵਾਸਤੇ ਸਾਨੂੰ ਕਿੰਨਾ ਐਫਰਟ ਲਾਉਣੇ ਪੈਂਦੇ ਨੇ। ਸੋ ਇੱਥੇ ਤਾਂ 450 ਦੇ ਕਰੀਬ ਪ੍ਰਾਣੀ ਉਹ ਰਹਿੰਦਾ ਜਿਹਨੂੰ ਸੁਰਤ ਵੀ ਹੈ ਨਹੀਂ। ਤੇ ਇਹ ਤਾਂ ਵੱਡੀ ਜਿਹੜੀ ਤਰਾਸਦੀ ਹੈ ਵੀ ਸਰਕਾਰ ਦੀ ਜ਼ਿੰਮੇਵਾਰੀ, ਹਾਲਾਂਕਿ ਇਹ ਇੱਕ ਦਿਨ 'ਚ ਐਕਸ਼ਨ ਹੋਣਾ ਚਾਹੀਦਾ ਸੀ, ਜਿਹੜੇ 4 ਮਹੀਨੇ ਜਿਹੜੇ ਲੰਘ ਗਏ ਇਸ ਸਮੱਸਿਆ ਨੂੰ ਸਮਾਧਾਨ। ਚਲੋ ਅਸੀਂ ਫਿਰ ਵੀ ਸਮਝਦੇ ਦੇਰ ਆਏ ਦਰੁਸਤ ਆਏ, ਜਿਹੜੀ ਇਹ ਇਹਨਾਂ ਪ੍ਰਾਣੀਆਂ ਨੂੰ ਇਹ ਸਰਕਾਰ ਨੇ ਨਿਆਸਰਿਆਂ ਨੂੰ ਆਸਰਾ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ।
ਜੀ, ਤੇ ਬਿਜਲੀ ਬਹਾਲ ਹੋਣ ਦੀ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਤਾਂ ਇਹਨਾਂ ਪੁਰਾਣੀਆਂ ਦੇਖੋ ਜੀ ਚਿਹਰਿਆਂ ਤੇ, ਅੱਜ ਚਿੱਟੇ ਕੱਪੜੇ ਪਾਏ ਨੇ, ਸਜ ਧਜ ਕੇ ਖੜੇ ਨੇ ਪੂਰਾ, ਇਹਨਾਂ ਨੂੰ ਖੁਸ਼ੀ ਹੈ ਸਾਰਿਆਂ ਨੂੰ। ਇਹਨਾਂ ਦੀ ਖੁਸ਼ੀ ਨਾਲ ਸਾਡੀ ਖੁਸ਼ੀ ਹੈ ਵੀ ਜਿਹੜੀ ਇਹ ਨਿਆਸਰਿਆਂ ਦੀ ਆਸਰਾ ਜਿਹੜਾ ਸਾਡਾ ਇਲਾਕਾ ਬਣਿਆ, ਖੁਸ਼ੀ ਮਹਿਸੂਸ ਕਰ ਰਹੇ ਨੇ।
ਜੀ, ਸੋ ਹੁਣੇ ਗੱਲਬਾਤ ਕੀਤੀ, ਤੁਸੀਂ ਸੁਣਿਆ ਕਿ ਕਿੰਨੀ ਜ਼ਿਆਦਾ ਖੁਸ਼ੀ ਹੈ ਉਹਨਾਂ ਦੇ ਚਿਹਰਿਆਂ ਤੇ। ਜਿਸ ਤਰੀਕੇ ਦੇ ਨਾਲ ਇਹ ਗਰਮੀ ਪੈ ਰਹੀ ਸੀ, ਬੱਚੇ ਵੀ ਕਾਫੀ ਜ਼ਿਆਦਾ ਪਰੇਸ਼ਾਨ ਸੀ, ਬਜ਼ੁਰਗ ਕਾਫੀ ਜ਼ਿਆਦਾ ਪਰੇਸ਼ਾਨ ਸੀ, ਜਿਹੜੇ ਆਪਣੇ ਆਪ ਨੂੰ ਸਾਂਭ ਵੀ ਨਹੀਂ ਸਕਦੇ, ਜਿਨ੍ਹਾਂ ਨੂੰ ਆਪਣੀ ਸੁਰਤ ਵੀ ਨਹੀਂ ਹੈ, ਉਹਨਾਂ ਨੂੰ ਅਜਿਹੇ ਹਾਲਾਤਾਂ ਦੇ ਵਿੱਚ ਰਹਿਣਾ ਪੈ ਰਿਹਾ ਸੀ। ਤੇ ਇਹ ਸੰਘਰਸ਼ ਸ਼ੁਰੂ ਕੀਤਾ, ਇਸ ਆਸ਼ਰਮ ਨੇ ਸੰਘਰਸ਼ ਸ਼ੁਰੂ ਕੀਤਾ ਕਿ ਜਿਸ ਤਰੀਕੇ ਦੇ ਨਾਲ ਇਹ ਜੋ ਬਿਜਲੀ ਕਨੈਕਸ਼ਨ ਕੱਟ ਦਿੱਤਾ ਗਿਆ, ਬਿੱਲ ਇੰਨਾ ਜ਼ਿਆਦਾ ਆਇਆ, ਬਿਜਲੀ ਕਿਉਂ ਕੱਟੀ ਗਈ, ਉਸ ਨੂੰ ਬਹਾਲ ਕਰਨ ਦੀ ਮੰਗ ਨੂੰ ਲੈ ਕੇ ਕਾਫੀ ਵੱਡਾ ਸੰਘਰਸ਼ ਇਹਨਾਂ ਦਾ ਚੱਲਿਆ। ਤਾਂ 4 ਮਹੀਨੇ ਬਿਨਾਂ ਬਿਜਲੀ ਤੋਂ ਰਹੇ ਨੇ।